ਸਤਨਾਮ ਵਾਹਿਗੁਰੂ ਸਾਹਿਬ ਜੀ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾ। ਵਿਖਿਆ ਪੋ ਨਾ ਸਕਈ, ਮਿਲ ਸਾਧੂ ਗੁਣ ਗਾ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜਿਆ। ਬਾਰ ਜਾਉ ਲੱਖ ਵੇਰੀਆਂ, ਹਰ ਸੱਜਣ ਅਗਮ ਅਗਾਹ। ਸਰਮ ਪਈ ਨਾਰਾਇਣ, ਨਾਨਕ ਦਰ ਪਿਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪੈਂਤੀ ਦੇ ਉੱਪਰ ਅੰਕਿਤ ਹੈ। ਬਾਰਾਂ ਮਾਹ ਦਾ ਗਿਆਰ੍ਹਵਾਂ ਸ਼ਬਦ ਹੈ। ਆਓ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਸ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਸਤਿਗੁਰਾਂ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਹੈ ਔਰ ਬਾਰ-ਬਾਰ ਕੀਤੀ ਹੈ ਕਿ ਜਿਹਦਾ ਮਿਲਾਪ ਪਰਮੇਸ਼ਰ ਵਾਹਿਗੁਰੂ ਜੀ ਅਕਾਲ ਪੁਰਖ ਨਾਲ ਹੋ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਆਨੰਦ ਹੀ ਆਨੰਦ ਹੈ। ਜਿਹੜਾ ਪ੍ਰਮਾਤਮਾ ਤੋਂ ਵਿਛੜ ਜਾਂਦਾ ਹੈ, ਉਹਦੇ ਜੀਵਨ ਵਿੱਚ ਦੁੱਖ ਹੀ ਦੁੱਖ ਹੈ। ਜਿੱਥੇ ਅਸੀਂ ਇਹਨਾਂ ਸ਼ਬਦਾਂ ਨੂੰ ਵਿਚਾਰ ਰਹੇ ਹਾਂ, ਜੋ ਪ੍ਰਚਲਿਤ ਉਸ ਸਮੇਂ ਦੇ ਵਿੱਚ ਇਹਨਾਂ ਮਹੀਨਿਆਂ ਨੂੰ ਹੋਰ ਤਰ੍ਹਾਂ ਮਨਾਇਆ ਜਾਂਦਾ ਸੀ, ਗੁਰੂ ਸਾਹਿਬ ਨੇ ਇਹਨਾਂ ਦੀ ਉਦਾਹਰਣ ਲੈ ਕੇ ਗੁਰਮਤਿ ਦਾ ਪੱਖ ਜਿਹੜਾ ਹੈ ਉਹ ਸਾਡੇ ਸਾਹਮਣੇ ਰੱਖਿਆ। ਜਿੱਥੇ ਆਪਾਂ ਇਹਨਾਂ ਮਹੀਨਿਆਂ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਸੁਣਦੇ ਹਾਂ, ਉੱਥੇ ਇਹਨਾਂ ਮਹੀਨਿਆਂ ਦੇ ਵਿੱਚ ਸਾਧ ਸੰਗਤ ਜੀ ਇਤਿਹਾਸਕ ਦਿਨ ਵੀ ਆਉਂਦੇ ਆ। ਅੱਜ ਆਪਾਂ ਵਿਚਾਰ ਵੀ ਕਰਨੀ ਹੈ, ਕਿਉਂਕਿ ਸਾਡਾ ਜਿਹੜਾ ਇਤਿਹਾਸ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਜ਼ਿਆਦਾ ਦਿਨ ਦੁਨੀਆ ਦੇ ਵਿੱਚ ਨਹੀਂ ਰਹਿੰਦੀਆਂ। ਅੱਜ ਇਹੀ ਕਾਰਨ ਹੈ ਕਿ ਅਸੀਂ ਇਤਿਹਾਸ ਨੂੰ ਪੜ੍ਹੀਏ, ਇਤਿਹਾਸ ਨੂੰ ਸਮਝਣ ਦਾ ਯਤਨ ਕਰੀਏ। ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਕੌਮ ਜਿਹੜੀ ਹੈ ਪੂਰੇ ਸੰਸਾਰ ਦੇ ਵਿੱਚ ਬੁਲੰਦੀਆਂ ਦੇ ਉੱਪਰ ਹੈ। ਸਤਿਗੁਰੂ ਮਹਾਰਾਜ ਇਹ ਉਦਾਹਰਨ ਦੇ ਕੇ ਸਾਨੂੰ ਸਮਝਾ ਰਹੇ ਆ। ਵੈਸੇ ਨਾ ਇੱਕ ਅਦੀਬ ਨੇ ਬੜਾ ਸੋਹਣਾ ਲਿਖਿਆ ਇਸ ਮਹੀਨੇ ਨੂੰ ਮੁੱਖ ਰੱਖ ਕੇ, ਕੋਈ ਕੌਮ ਮੁਹੱਰਮ ਨੂੰ ਮੰਨਦੀ ਹੈ, ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ, ਦਿਨ ਪੋਹ ਦੇ ਸਾਨੂੰ ਨਹੀਂ ਭੁੱਲਦੇ ਜਦੋਂ ਡਿੱਠਾ ਦਸ਼ਮੇਸ਼ ਨੂੰ ਦਾਨ ਕਰਦਾ। ਬਹੁਤ ਵੱਡੀ ਸ਼ਹਾਦਤ ਹੋਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹੁਣ ਇਹ ਸ਼ਬਦ ਹੈ ਜਿਹੜਾ ਪਹਿਲਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਕਹਿੰਦੇ ਪੋਖ ਤੁਖਾਰ, ਤੁਖਾਰ ਕਹਿੰਦੇ ਕੱਕਰ, ਅੱਤ ਦੀ ਠੰਡ। ਦੋਨੇ ਇਤਿਹਾਸ ਸਾਡੇ ਸਾਹਮਣੇ ਆ। ਜੇ ਆਪਾਂ ਬਾਹਰਲੀ ਗੱਲ ਕਰਦੇ ਨਾ, ਗਰਮੀ ਦੀ ਇੱਕ ਸਰਦੀ ਦੀ, ਦੋਨੇ ਇਤਿਹਾਸ। ਜੇਠ ਹਾੜ ਦੀ ਗਰਮੀ ਵੀ ਬੜੀ ਅੱਤ ਦੀ ਹੁੰਦੀ ਹੈ ਤੇ ਪੋਹ ਦੀ ਜਿਹੜੀ ਠੰਡ ਹੈ ਉਹ ਵੀ ਅੱਤ ਦੀ ਹੁੰਦੀ। ਉਧਰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੈ ਤੇ ਇੱਧਰ ਪੋਹ ਦੇ ਮਹੀਨੇ ਵਿੱਚ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੈ।
ਇਹ ਮੌਸਮ, ਰੁੱਤਾਂ ਜਿਹੜੀਆਂ ਬਦਲਦੀਆਂ ਰਹਿੰਦੀਆਂ, ਇਹ ਤਾਂ ਮੌਸਮ ਆਏਗਾ ਜ਼ਰੂਰ, ਪਰ ਜਿਨ੍ਹਾਂ ਦੇ ਕੋਲ ਪਰਮੇਸ਼ਰ ਹੁੰਦਾ ਨਾ, ਅਕਾਲ ਪੁਰਖ ਹੁੰਦਾ, ਇਹ ਰੁੱਤਾਂ ਉਹਨਾਂ ਦੇ ਉੱਪਰ ਆਪਣਾ ਪ੍ਰਭਾਵ ਨਹੀਂ ਪਾ ਸਕਦੀ, ਕੋਈ ਰੁਕਾਵਟ ਨਹੀਂ ਬਣਦੀਆਂ ਰੁੱਤਾਂ ਜਿਹੜੀਆਂ। ਹੁੰਦਾ ਨਾ ਕਈ ਵੇਲੇ ਬੰਦਾ ਗੁਰਦੁਆਰੇ ਆਉਂਦਾ ਹੈ, ਉਹ ਠੰਡ ਬੜੀ ਹੋ ਗਈ ਹੈ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਹੁਣ ਗਰਮੀ ਬਹੁਤ ਹੋ ਗਈ ਹੈ, ਏਸੀ ਵਿੱਚੋਂ ਨਹੀਂ ਉੱਠਿਆ ਜਾਂਦਾ। ਪਰ ਉਹ ਭਾਗਾਂ ਵਾਲੇ ਆ ਨਾ, ਉਹਨਾਂ ਨੂੰ ਕੋਈ ਰੁੱਤ ਜਿਹੜੀ ਹੈ ਪਰੇਸ਼ਾਨ ਨਹੀਂ ਕਰਦੀ। ਆ ਦੇਖੋ ਨਾ, ਦਰਬਾਰ ਸਾਹਿਬ ਢਾਈ ਢਾਈ ਵਜੇ ਸੰਗਤਾਂ ਪਹੁੰਚ ਜਾਂਦੀ ਹੈ, ਉਹ ਵੀ ਤਾਂ ਆਪਣੇ ਵਿੱਚੋਂ ਹੀ ਹੈ ਨਾ। ਪਰ ਜਿਨ੍ਹਾਂ ਦੇ ਉੱਪਰ ਕਿਰਪਾ ਹੁੰਦੀ ਹੈ, ਮੌਸਮ ਨਹੀਂ, ਉਹਨਾਂ ਦੇ ਅੰਦਰ ਪਿਆਰ ਹੁੰਦਾ, ਪਰਮਾਤਮਾ ਦੇ ਪ੍ਰਤੀ ਇੱਕ ਤਾਂਘ ਬਣ ਜਾਂਦੀ ਹੈ। ਸਭ ਕਹਿੰਦੇ ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰ ਨਾਹ। ਨਾਹ ਮਤਲਬ ਪਰਮੇਸ਼ਰ ਵਾਹਿਗੁਰੂ। ਜਿਸ ਵੇਲੇ ਸਾਧ ਸੰਗਤ ਜੀ ਸੱਤ ਮਹੀਨੇ ਦਾ ਘੇਰਾ ਪਿਆ ਆਨੰਦਗੜ੍ਹ ਦੇ ਕਿਲ੍ਹੇ ਨੂੰ, ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਛੱਡ ਦਿੱਤਾ, ਸਰਸਾ ਦੇ ਕੋਲ ਪਹੁੰਚ ਗਏ। ਪਰਿਵਾਰ ਦਾ ਵਿਛੋੜਾ ਹੁੰਦਾ ਹੈ। ਹਰੇਕ ਸਮੇਂ ਗੁਰੂ ਸਾਹਿਬ ਨੇ ਕੁਛ ਸਾਨੂੰ ਸਮਝਾਇਆ। ਗੁਰੂ ਸੰਗਤ ਜੀ, ਸਤਿਗੁਰੂ ਜੀ ਪਟਨਾ ਸਾਹਿਬ ਛੱਡਿਆ ਸੀ ਤੇ ਉਸ ਤੋਂ ਬਾਅਦ ਪਟਨਾ ਸਾਹਿਬ ਨਹੀਂ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਨੰਦਪੁਰ ਸਾਹਿਬ ਛੱਡਿਆ ਤੇ ਉਸ ਤੋਂ ਬਾਅਦ ਆਨੰਦਪੁਰ ਸਾਹਿਬ ਨਹੀਂ ਗਏ। ਸਤਿਗੁਰੂ ਜੀ ਨੇ ਦਮਦਮਾ ਸਾਹਿਬ ਛੱਡਿਆ, ਸਤਿਗੁਰੂ ਜੀ ਫਿਰ ਦਮਦਮਾ ਸਾਹਿਬ ਨਹੀਂ ਗਏ। ਸਭ ਕੁਝ ਛੱਡ ਦਿੱਤਾ, ਪਰ ਕਲਗੀਆਂ ਵਾਲੇ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ। ਉੱਥੇ ਵੀ ਸਤਿਗੁਰੂ ਆਸਾ ਕੀ ਵਾਰ ਦਾ ਕੀਰਤਨ ਕਰ ਰਹੇ ਆ, ਕਿਉਂਕਿ ਕੰਠ ਮਿਲਿਆ ਹਰ ਨਾ। ਚਮਕੌਰ ਦੀ ਜੰਗ ਹੁੰਦੀ ਹੈ, ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਚਲਾ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ। ਇਹ ਸਿਆਣਿਆਂ ਦਾ ਕਥਨ ਹੈ ਕਿ ਜਾਂ ਤਾਂ ਠੰਡ ਬੱਚਿਆਂ ਨੂੰ ਲੱਗਦੀ ਹੈ ਜਾਂ ਬਜ਼ੁਰਗਾਂ ਨੂੰ ਲੱਗਦੀ। ਬਿਆਸੀ ਸਾਲ ਦੀ ਉਮਰ ਹੈ ਦਾਦੀ ਮਾਤਾ ਗੁਜਰ ਕੌਰ ਦੀ ਤੇ ਸੱਤ ਤੇ ਨੌ ਸਾਲ ਦੀ ਉਮਰ ਹੈ ਸਾਹਿਬਜ਼ਾਦਿਆਂ ਦੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ। ਕਿੱਦਾਂ ਗੰਗੂ ਦੇ ਘਰ ਰੁਕਦੇ ਆ, ਮੋਰਿੰਡੇ ਦੀ ਕੋਤਵਾਲੀ 'ਚ ਰੁਕਦੇ ਆ, ਫਿਰ ਠੰਡਾ ਬੁਰਜ ਜਿਹਦਾ ਨਾਮ ਹੀ ਠੰਡਾ ਬੁਰਜ ਸੀ।
ਉਸ ਸਮੇਂ ਦੇ ਵਿੱਚ ਸਾਧ ਸੰਗਤ ਜੀ ਅੱਠ ਬੁਰਜ ਸੀਗੇ ਉੱਥੇ ਸਰਹੰਦ ਦੇ ਵਿੱਚ। ਸੱਤ ਬੁਰਜ ਛੋਟੇ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲਿਖਤ ਦੇ ਮੁਤਾਬਕ ਇਹਦੀ ਉਚਾਈ ਜਿਹੜੀ ਸੀ ਧਰਤੀ ਤੋਂ ਇੱਕ ਸੌ ਪੈਂਤੀ ਫੁੱਟ ਸੀ ਧਰਤੀ ਤੋਂ, ਤੇ ਇਹਦਾ ਨਾਮ ਠੰਡਾ ਬੁਰਜ ਸੀ ਕਿਉਂਕਿ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਸੀ। ਇਹਦੇ ਕੋਲ ਇੱਕ ਨਦੀ ਵਗਦੀ ਹੁੰਦੀ ਸੀ, ਛੋਟੀ ਜਿਹੀ ਨਹਿਰ ਸੀ। ਗਰਮੀਆਂ ਦੇ ਵਿੱਚ ਵੀ ਜਿਹੜਾ ਠੰਡਾ ਰਹਿੰਦਾ ਤੇ ਠੰਡ ਦੇ ਵਿੱਚ ਕਿੰਨਾ ਠੰਡਾ ਹੁੰਦਾ ਹੋਵੇਗਾ ਠੰਡਾ ਬੁਰਜ। ਬਦਕਿਸਮਤੀ ਸਾਡੀ ਕੌਮ ਦੀ, ਸਿੱਖਾਂ ਨੇ ਆਪਣੇ ਪੈਸੇ ਦੇ ਨਾਲ ਕਾਰ ਸੇਵਾ ਵਾਲਿਆਂ ਦੇ ਚੱਕਰ 'ਚ ਪੈ ਕੇ ਉਹ ਠੰਡਾ ਬੁਰਜ ਵੀ ਢਾਹ ਦਿੱਤਾ, ਗੁਰਦੁਆਰਾ ਬਣਾ ਦਿੱਤਾ। ਅਸੀਂ ਆਪਣੀਆਂ ਨਿਸ਼ਾਨੀਆਂ, ਕਿੰਨਾ ਕੁ ਪੁਰਾਣਾ ਇਤਿਹਾਸ ਹੈ ਸਾਡਾ, ਤਿੰਨ ਸੌ ਸਾਲ ਹੀ ਹੋਏ ਨੇ। ਆਪਣੇ ਪੈਸੇ ਨਾਲ ਅਸੀਂ ਆਪਣੀ ਬਰਬਾਦੀ ਲਿਖ ਦਿੱਤੀ। ਕੀ ਦੱਸੋਗੇ ਬੱਚਿਆਂ ਨੂੰ? ਟੋਡਰਮਲ ਦੀ ਹਵੇਲੀ ਅੱਜ ਵੀ ਖੜੀ ਹੈ, ਉਹਨੂੰ ਸੰਭਾਲ ਨਹੀਂ ਰਹੇ। ਕਿਹੜੀਆਂ ਚੀਜ਼ਾਂ, ਕਿੰਨੀਆਂ ਇਮਾਰਤਾਂ ਖੜੀਆਂ ਹਿੰਦੁਸਤਾਨ ਦੇ ਵਿੱਚ ਮੁਗਲਾਂ ਦੀਆਂ, ਕਿੰਨੀਆਂ ਬਣਾਈਆਂ ਉਹ ਖੜੀਆਂ। ਚਮਕੌਰ ਦੀ ਗੜ੍ਹੀ ਨੂੰ ਗੁਰਦੁਆਰਾ ਬਣਾ ਕੇ ਰੱਖ ਦਿੱਤਾ। ਗੁਰੂ ਮਹਾਰਾਜ ਕਿਰਪਾ ਕਰਨ। ਇੱਕ ਸੌ ਪੈਂਤੀ ਫੁੱਟ ਉੱਪਰ ਸੀ ਤੇ ਫਿਰ ਹੁਣ ਠੰਡ ਦੇ ਵਿੱਚ ਗਰਮ ਕੱਪੜਾ ਚਾਹੀਦਾ। ਪਹਿਲੇ ਦਿਨ ਪੇਸ਼ੀ ਹੁੰਦੀ ਆ ਸਾਹਿਬਜ਼ਾਦਿਆਂ ਦੀ, ਬੜੇ ਲਾਲਚ ਦਿੰਦੇ ਆ, ਡਰਾਵੇ ਦਿੱਤੇ ਜਾਂਦੇ ਆ। ਵਜ਼ੀਰ ਖਾਨ ਨੂੰ ਬੜਾ ਗੁੱਸਾ ਹੁੰਦਾ, ਉੱਠ ਕੇ ਖੜਾ ਹੋ ਜਾਂਦਾ, ਸੂਬੇਦਾਰ ਸੀ। ਕਹਿੰਦਾ ਕਾਹਤੇ ਮਿੰਨਤਾਂ ਕਰਦੇ ਉਹਨਾਂ ਦੀਆਂ, ਛੱਡ ਦਿਓ ਅੱਜ ਦੀ ਰਾਤ, ਸਵੇਰੇ ਆ ਕੇ ਇਹ ਸਾਡੇ ਅੱਗੇ ਤਰਲੇ ਲੈਣਗੇ ਵੀ ਅਸੀਂ ਇਸਲਾਮ ਕਬੂਲ ਕਰਦੇ ਹਾਂ, ਆਪਣਾ ਧਰਮ ਛੱਡਦੇ ਹਾਂ, ਇਹਨਾਂ ਨੂੰ ਛੱਡ ਦਿਓ ਠੰਡੇ ਬੁਰਜ ਦੇ ਉੱਪਰ। ਜਦੋਂ ਠੰਡ ਦੇ ਵਿੱਚ ਜਾਂ ਤਾਂ ਮਰ ਜਾਣਗੇ ਸਵੇਰ ਤੱਕ ਤੇ ਜਾਂ ਸਵੇਰੇ ਆ ਕੇ ਮਾਫੀ ਮੰਗ ਲੈਣ। ਤੇ ਦੁਸ਼ਮਣ ਘੱਟ ਥੋੜ੍ਹੇ ਕਰਦਾ, ਪਰ ਉਹ ਕਲਗੀਧਰ ਦੇ ਪੁੱਤਰ ਸੀ। ਕੰਠ ਮਿਲਿਆ ਹਰ ਨਾ, ਬਾਣੀ ਸੀ ਉਹਨਾਂ ਦੇ ਕੋਲ, ਸਤਿਗੁਰੂ ਦੀ ਕਿਰਪਾ ਸੀ, ਬਖਸ਼ਿਸ਼ ਸੀ। ਮਦਾਦੀ ਮਾਂ ਜਿਹੜੀ ਹੈ ਲੋਰੀਆਂ ਦਿੰਦੀ ਹੈ। ਰਾਤ ਨਿਕਲ ਗਈ, ਦੂਸਰਾ ਦਿਨ ਆਉਂਦਾ ਹੈ, ਉਹੀ ਗੱਲਾਂ ਬਾਤਾਂ ਹੁੰਦੀਆਂ। ਈਨ ਨਹੀਂ ਮੰਨੀ ਸਾਹਿਬਜ਼ਾਦਿਆਂ ਨੇ, ਧਰਮ ਤੋਂ ਕਿਨਾਰਾ ਨਹੀਂ ਕੀਤਾ। ਦੂਸਰੇ ਦਿਨ ਫਿਰ ਰਾਤ ਹੋਈ ਤੇ ਮਾਤਾ ਦੇਖਦੀ ਹੈ, ਕਿਉਂਕਿ ਠੰਡ ਹੈ, ਸਰੀਰ ਤੋਂ ਅਸਰ ਤਾਂ ਹੁੰਦਾ ਹੈ।
ਪਰ ਮਾਂ ਗੁਜਰ ਕੌਰ ਜੀ ਕਹਿਣ ਲੱਗੀ, ਆਓ ਬੱਚਿਓ ਤੁਹਾਨੂੰ ਮੈਂ ਨਿੱਘ ਦਿੰਦੀ। ਬਾਬਾ ਜ਼ੋਰਾਵਰ ਸਿੰਘ ਕਹਿਣ ਲੱਗਾ, ਦਾਦੀ ਮਾਂ ਮੈਨੂੰ ਤਾਂ ਨਹੀਂ ਲੱਗਾ ਜਿੱਦਾਂ ਦੀ ਮੈਨੂੰ ਹੋਸ਼ ਆਈ ਆ ਵੀ ਤੂੰ ਕਦੇ ਝੂਠ ਬੋਲਿਆ ਹੋਵੇ, ਹੁਣ ਕਾਹਦੇ ਏਡਾ ਵੱਡਾ ਝੂਠ ਬੋਲਤਾ, ਆਓ ਤੁਹਾਨੂੰ ਨਿੱਘ ਦੇਵਾਂ। ਨਾ ਤਾਂ ਇੱਥੇ ਕੰਬਲ ਹੈ ਤੇ ਨਾ ਕੋਈ ਰਜਾਈ ਹੈ, ਨਾ ਕੋਈ ਗਰਮ ਕੱਪੜਾ ਹੈ। ਕਹਿਣ ਲੱਗੀ, ਹਾਂ ਪੁੱਤਰ ਮੈਂ ਹੁਣ ਵੀ ਝੂਠ ਨਹੀਂ ਬੋਲਦੀ, ਆਓ ਮੈਂ ਤੁਹਾਨੂੰ ਨਿੱਘ ਦਿੰਦੀ ਹਾਂ। ਗੁਰੂ ਅਰਜਨ ਸਾਹਿਬ ਦਾ ਇਤਿਹਾਸ ਸੁਣਾਇਆ, ਤੱਤੀ ਤਵੀ ਦੀ ਦਾਸਤਾਂ ਸੁਣਾਈ, ਉਬਲਦਾ ਉਹ ਪਾਣੀ ਸੇਕ ਹੀ ਸੇਕ ਹੈ, ਇਤਿਹਾਸ ਦੱਸਿਆ, ਨਿੱਘ ਦਿੱਤਾ। ਤੇ ਤੀਸਰਾ ਦਿਨ ਜਿਹੜਾ ਸੀ ਨਾ, ਤੀਸਰਾ ਦਿਨ ਸਿਪਾਹੀ ਲੈਣ ਆਉਂਦਾ ਤੇ ਦਾਦੀ ਮਾਂ ਤਿਆਰ ਕਰਕੇ ਭੇਜਦੀ ਹੈ। ਤੇ ਹਰੇਕ ਬੰਦੇ ਦੇ ਅੰਦਰ ਦਿਲ ਹੁੰਦਾ ਹੈ, ਹਰੇਕ ਬੰਦੇ, ਭਾਵੇਂ ਉਹ ਕੋਈ ਜਲਾਦ ਹੋਵੇ, ਭਾਵੇਂ ਕੋਈ ਮਰਨ ਵਾਲਾ ਹੋਵੇ, ਕੋਈ ਮਾਰਨ ਵਾਲਾ ਹੋਵੇ। ਉਹ ਤਿੰਨ ਚਾਰ ਪੌੜੀਆਂ ਜਦੋਂ ਉਤਰਿਆ ਨਾ ਬੁਰਜ ਦੀਆਂ, ਤੇ ਉਹਦਾ ਮਨ ਨਹੀਂ ਕਰ ਰਿਹਾ ਸੀ, ਪਰ ਹੁਕਮ ਦਾ ਬੱਧਾ ਹੋਇਆ ਸੀ। ਕਦੇ ਦਾਦੀ ਵੱਲ ਦੇਖਦਾ, ਕਦੇ ਸਾਹਿਬਜ਼ਾਦਿਆਂ ਵੱਲ ਦੇਖਦਾ, ਤੇ ਦੇਖਦਿਆਂ ਦੇਖਦਿਆਂ ਦਾਦੀ ਨੂੰ ਕਹਿੰਦਾ, ਦਾਦੀ ਇਹਨਾਂ ਨੂੰ ਇੱਕ ਵਾਰੀ ਹੋਰ ਪਿਆਰ ਕਰ ਲੈ। ਕਹਿੰਦੀ ਬਹੁਤ ਪਿਆਰ ਕੀਤਾ। ਦਾਦੀ ਮਾਂ ਮੈਂ ਹੁਣ ਤੈਨੂੰ ਦੱਸ ਹੀ ਦੇਣਾ, ਇਹ ਦੋ ਦਿਨ ਤੋਂ ਤਾਂ ਮੈਂ ਲੈ ਕੇ ਆ ਰਿਹਾ ਸੀ ਇਹਨਾਂ ਨੂੰ ਵਾਪਸ, ਅੱਜ ਇਹਨਾਂ ਨੇ ਵਾਪਸ ਨਹੀਂ ਆਉਣਾ, ਅੱਜ ਇਹਨਾਂ ਨੇ ਵਾਪਸ ਨਹੀਂ ਆਉਣਾ। ਕਹਿੰਦੀ ਜੋ ਵਾਹਿਗੁਰੂ ਦੀ ਰਜ਼ਾ ਹੋਏਗੀ, ਹੋਣਾ ਉਹੀ ਹੈ। ਦੋ ਚਾਰ ਪੌੜੀਆਂ ਹੋਰ ਉਤਰੇ, ਬਾਬਾ ਫਤਿਹ ਸਿੰਘ ਨੇ ਆਖਿਆ, ਦਾਦੀ ਮਾਂ ਕੁਛ ਭੁੱਲ ਗਈ ਤੂੰ, ਅੱਜ ਭੁੱਲ ਗਈ ਆ ਤੂੰ। ਕਹਿੰਦੀ ਪੁੱਤਰ ਕੀ ਭੁੱਲ ਗਈ? ਉੱਪਰ ਭੱਜ ਕੇ ਗਿਆ ਫਤਿਹ ਸਿੰਘ। ਦਾਦੀ ਮਾਂ ਭੁੱਲ ਗਈ। ਕੀ ਭੁੱਲ ਗਈ? ਤੂੰ ਅੱਜ ਅਰਦਾਸ ਨਹੀਂ ਕੀਤੀ, ਅੱਜ ਅਰਦਾਸ ਨਹੀਂ ਕੀਤੀ। ਕਹਿਣ ਲੱਗੀ ਕਰਾਂਗੀ, ਤੁਸੀਂ ਜਾਓ ਫਿਰ ਮੈਂ ਅਰਦਾਸ ਕਰਾਂਗੀ। ਅੱਜ ਮੈਂ ਅਰਦਾਸ ਤੁਹਾਡੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਕਰਨੀ, ਮੈਂ ਉਹਨਾਂ ਦੇ ਨਾਲ ਗੱਲ ਕਰਨੀ ਹੈ ਕਿ ਬੱਚਿਆਂ ਨੂੰ ਪਾਲਣ ਦਾ ਦੋਨਾਂ ਦਾ ਫਰਜ਼ ਹੁੰਦਾ ਨਾ, ਤੇ ਦਾਦੀ ਤੇ ਦਾਦੇ ਦਾ, ਤੇ ਮੈਂ ਤਾਂ ਆਪਣਾ ਫਰਜ਼ ਨਿਭਾ ਦਿੱਤਾ ਹੈ, ਹੁਣ ਸ਼ਾਮ ਤੱਕ ਤੇਰੇ ਕੋਲ ਆ ਜਾਣਾ, ਅਗਲੀ ਤੂੰ ਇਹਨਾਂ ਨੂੰ ਸੰਭਾਲ ਲਈ, ਤੁਹਾਡੀ ਤੇਰੀ ਗੋਦ ਵਿੱਚ ਆ ਜਾਣਾ, ਹੁਣ ਤੂੰ ਸੰਭਾਲ ਲਈ, ਮੈਂ ਹੁਣ ਦਾਦੇ ਦੇ ਨਾਲ ਗੱਲ ਕਰਾਂਗੀ, ਉਹਦੇ ਅੱਗੇ ਅਰਦਾਸ ਕਰ। ਕਿੱਦਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਨੂੰ ਜੀਂਦਿਆਂ ਨੀਹਾਂ ਦੇ ਵਿੱਚ ਚਿਣਿਆ ਗਿਆ, ਸ਼ਹੀਦ ਹੋ ਗਏ। ਕਹਿਣ ਦਾ ਭਾਵ ਕਿ ਜਿਹਦੀ ਪ੍ਰਮਾਤਮਾ ਰਹਿਮਤ ਕਰਦਾ, ਬਾਹਰਲੇ ਮੌਸਮ ਜਿਹੜੇ ਆ ਉਹ ਪਰੇਸ਼ਾਨ ਨਹੀਂ ਕਰ ਸਕਦੇ, ਕਿਉਂਕਿ ਅੰਦਰ ਨਿੱਘ ਹੈ, ਅੰਦਰ ਪ੍ਰਮਾਤਮਾ ਦੀ ਰਹਿਮਤ ਹੈ। ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਹੁ। ਉਹਨਾਂ ਦੇ ਹਿਰਦੇ ਗਲੇ ਦੇ ਵਿੱਚ ਪ੍ਰਮਾਤਮਾ ਨਾਮ ਵਸਦਾ, ਅਕਾਲ ਪੁਰਖ ਪਰਮੇਸ਼ਰ ਵਸਦਾ।
ਅੱਗੇ ਸਭ ਕਹਿੰਦੇ ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾ। ਉਹਨਾਂ ਦਾ ਮਨ ਬੰਨ੍ਹਿਆ ਗਿਆ ਸਤਿਗੁਰ ਦੇ ਸੋਹਣੇ ਚਰਨਾਂ ਦੇ ਨਾਲ, ਸੋਹਣੇ ਉਪਦੇਸ਼ਾਂ ਦੇ ਨਾਲ। ਉਹਨਾਂ ਦੇ ਅੰਦਰ ਦਰਸ਼ਨ ਲਗੜਾ ਸ਼ਾਹ, ਦਰਸ਼ਨਾਂ ਦੀ ਤਾਂਘ ਹੈ ਉਹਨਾਂ ਦੇ ਅੰਦਰ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਸ਼ਬਦ ਬੜਾ ਛੋਟਾ ਓਟ, ਪਰ ਜਿਨ੍ਹਾਂ ਨੇ ਓਟ ਲਈ ਹੈ ਨਾ ਤੇ ਉਹਨਾਂ ਨੂੰ ਬਹੁਤ ਕੁਝ ਪ੍ਰਾਪਤ ਹੋਇਆ। ਜਦੋਂ ਨਾ ਸੰਸਾਰ ਦੇ ਵਿੱਚ ਮਨੁੱਖ ਵਿਚਰਦਾ ਹੈ ਨਾ, ਗੁਰੂ ਸਾਹਿਬ ਕਹਿੰਦੇ ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ। ਕਹੋ ਨਾਨਕ ਕੇ ਬਿਪਤ ਮੈਂ ਟੇਕ ਏਕ ਰਘੁਨਾਥ। ਟੇਕ ਮਤਲਬ ਓਟ ਜਿਹੜੀ। ਸਤਿਗੁਰੂ ਕਹਿੰਦੇ ਜਦੋਂ ਬੰਦਾ ਮੁਸ਼ਕਲ ਵਿੱਚ ਹੁੰਦਾ ਹੈ ਨਾ ਤੇ ਸਾਰੇ ਸਾਥ ਛੱਡ ਜਾਂਦੇ ਆ ਤੇ ਮੁਸ਼ਕਲ ਵਿੱਚ ਫਿਰ ਰੱਬ ਹੀ ਨੇੜੇ ਹੁੰਦਾ ਹੈ। ਜਦੋਂ ਫਿਰ ਪਰਿਵਾਰ ਹੁੰਦਾ ਨਾ, ਰਿਸ਼ਤੇਦਾਰ ਹੁੰਦੇ ਆ, ਤੇ ਬੰਦਾ ਸਮਝਦਾ ਕਿ ਰੱਬ ਨੂੰ ਤਾਂ ਸਮਝਦੇ ਹੀ ਕੋਈ ਨਹੀਂ, ਰੱਬ ਨੂੰ ਦੂਰ ਸਮਝਦਾ। ਪਰ ਜਿੱਦਣ ਮੁਸ਼ਕਲ ਆ ਜਾਂਦੀ ਹੈ, ਸਾਰੇ ਦੂਰ ਹੋ ਜਾਂਦੇ ਆ ਤੇ ਪਰਮਾਤਮਾ ਨੇੜੇ ਹੁੰਦਾ ਹੈ। ਆ ਪੜ੍ਹਦੇ ਹਾਂ ਸ਼ਬਦ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਭੋ ਭੱਜੇ ਆਸਰਾ ਚੂਕੇ ਸਭ ਅਸਰਾਓ, ਚਿੱਤ ਆਵੇ ਓਸ ਪਾਰ ਬ੍ਰਹਮ ਲੱਗੇ ਨਾ ਤਤੀ ਵਾ। ਤੇ ਉਹ ਹੀ ਕਿਰਪਾ ਕਰਦਾ। ਸਾਧ ਸੰਗਤ ਜੀ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ, ਵਿਖਿਆ ਪੋ ਨਾ ਸਕਈ ਮਿਲ ਸਾਧੂ ਗੁਣ ਗਾ। ਵਿਖਿਆ ਮਾਇਆ ਨੂੰ ਜ਼ਹਿਰ ਇੱਥੇ ਆਖਿਆ। ਮਾਇਆ ਤਾਂ ਉਹੀ ਹੁੰਦੀ ਹੈ ਨਾ ਸਾਧ ਸੰਗਤ ਜੀ, ਮਾਇਆ ਮਾਇਆ ਦੇ ਵਿੱਚ ਫਰਕ ਹੋ ਜਾਂਦਾ ਹੈ। ਮੋਹਰਾਂ ਤਾਂ ਗੰਗੂ ਕੋਲ ਵੀ ਹੈ ਤੇ ਮੋਹਰਾਂ ਟੋਡਰਮਲ ਦੇ ਕੋਲ ਵੀ ਹੈ, ਫਰਕ ਕਿੰਨਾ ਮਾਇਆ ਦੇ ਵਿੱਚ। ਉਹ ਥੋੜ੍ਹੀਆਂ ਜਿਹੀਆਂ ਮੋਹਰਾਂ ਦਾ ਲਾਲਚੀ ਹੈ ਤੇ ਉਹ ਸਾਰਾ ਕੁਝ ਲੁਟਾਉਣ ਵਾਸਤੇ ਤਿਆਰ ਹੈ ਦਸ਼ਮੇਸ਼ ਪਾਤਸ਼ਾਹ ਤੋਂ। ਵਿਖਿਆ ਬਣ ਗਈ ਨਾ ਉਹਦੇ ਵਾਸਤੇ, ਗੰਗੂ ਵਾਸਤੇ ਜ਼ਹਿਰ ਬਣ ਗਈ ਹੈ। ਪੈਸੇ ਉਹੀ ਆ, ਮਾਇਆ ਉਹੀ ਹੁੰਦੀ ਹੈ, ਵਰਤਣੀ ਕਿੱਦਾਂ ਹੈ? ਉਹੀ ਪੈਸੇ ਸੀ ਗੁਰੂ ਨਾਨਕ ਸਾਹਿਬ ਜੀ ਸੌ- ਸੱਚਾ ਸੌਦਾ ਕਰਦੇ ਆ, ਜੋ ਅੱਜ ਵੀ ਦੁਨੀਆ ਤੇ ਸਿੱਖ ਲੰਗਰ ਚਲਾ ਰਹੇ ਆ।
ਪੈਸੇ ਤਾਂ ਪੈਸੇ ਸੀ ਨਾ, ਮਾਇਆ ਹੀ ਆ ਨਾ ਜਿਹਦੇ ਨਾਲ ਲੰਗਰ ਚਲਾਇਆ। ਉਹੀ ਪੈਸਾ ਹੁੰਦਾ ਜਿਹਦੇ ਨਾਲ ਮਨੁੱਖ ਗੰਦੇ ਕੰਮ ਕਰਦਾ, ਭੈੜੇ ਕੰਮ ਕਰਦਾ। ਪੈਸਾ ਤਾਂ ਉਹੀ ਹੈ। ਉਹੀ ਪੈਸਾ ਹੁੰਦਾ ਜਿਹਦੇ ਨਾਲ ਧਰਮ ਕਾਰਜਾਂ ਦੇ ਵਾਸਤੇ ਚੰਗੇ ਪਾਸੇ ਬੰਦਾ ਪੈਸਾ ਲੱਗਦਾ, ਕਿਸੇ ਦੀ ਮਦਦ ਕਰਦਾ ਹੈ, ਉਹੀ ਪੈਸਾ ਹੁੰਦਾ, ਮਾਇਆ ਤਾਂ ਉਹੀ ਹੈ। ਜੇ ਰੱਬ ਭੁੱਲ ਗਿਆ ਤੇ ਇਹੀ ਮਾਇਆ ਜਿਹੜੀ ਹੈ ਜ਼ਹਿਰ ਬਣ ਜਾਂਦੀ। ਸਤਿਗੁਰੂ ਕਹਿੰਦੇ ਜੇ ਰੱਬ ਪਰਮੇਸ਼ਰ ਨਾਲ ਹੈ ਨਾ, ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾ। ਇਹਨੂੰ ਨਾ ਸਤਿਗੁਰੂ ਨੇ ਆਖਿਆ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਕਿੰਨੀ ਸੇਵਾ ਲੋਕੀ ਕਰਦੇ ਆ, ਮਾਇਆ ਦੀ ਪੂਜਾ ਕਰਦੇ ਆ, ਪਰ ਸਤਿਗੁਰੂ ਕਹਿੰਦੇ ਕਿ ਇਹ ਸੱਪਣੀ ਹੈ, ਨਾਗਣੀ ਹੈ, ਇਹਨੂੰ ਇਹਦਾ ਡੰਗ ਕੱਢ ਕੇ ਵਰਤਣਾ ਹੈ। ਸਿੱਖ ਨੇ ਮਾਇਆ ਨੂੰ ਗੁਜਰਾਨ ਸਮਝਣਾ ਹੈ। ਵਿਖਿਆ ਪੋ ਨਾ ਸਕਈ ਮਿਲ ਸਾਧੂ ਗੁਣ ਗਾ, ਜਹ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾ। ਜਿੱਥੋਂ ਇਹਦੀ ਸੁਰਤ, ਇਹਦੀ ਪ੍ਰੀਤ ਪੈਦਾ ਹੋਈ ਨਾ, ਫਿਰ ਉਹਦੇ ਵਿੱਚ ਸਮਾ ਜਾਂਦੀ। ਜਿਹਦੇ ਤੇ ਜਿੱਦਣ ਸਾਡੇ ਅੰਦਰ ਲਗਨ ਪੈਦਾ ਹੋਈ ਤੇ ਉਹਦੇ ਜਿਹਦੇ ਪ੍ਰਤੀ ਲਗਨ ਪੈਦਾ ਹੋਈ ਆ ਪਰਮਾਤਮਾ ਦੇ ਪ੍ਰਤੀ, ਤੇ ਉਹਦੇ ਵਿੱਚ ਲੀਨ ਹੋ ਜਾਂਦੇ। ਜਹ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜਿਆ। ਕਰ ਕਹਿੰਦੇ ਹੱਥਾਂ ਨੂੰ, ਗਹਿ ਮਤਲਬ ਪਕੜਨਾ। ਜਦੋਂ ਸਤਿਗੁਰੂ ਹੀ ਹੱਥ ਸਾਡਾ ਪਕੜ ਲੈਂਦਾ ਹੈ, ਪਰਮਾਤਮਾ ਹੱਥ ਪਕੜ ਲੈਂਦਾ, ਹੁਣ ਪਰਮਾਤਮਾ ਨੂੰ ਧੱਕਾ ਤੋਂ ਹੀ ਕੋਈ ਮਾਰ ਸਕਦਾ, ਉਹਨੂੰ ਕੋਈ ਨਹੀਂ ਧੱਕਾ ਮਾਰ ਸਕਦਾ। ਵੀ ਕਿਸੇ ਨੂੰ ਜਿੱਦਾਂ ਬੱਚੇ ਨੂੰ ਕਿਡਨੈਪ ਕਰ ਲੈਂਦੇ ਆ, ਉਹ ਵੱਡਾ ਕੋਈ ਲੈ ਕੇ ਜਾਂਦਾ, ਉਹਨੂੰ ਧੱਕਾ ਮਾਰ ਕੇ ਬੱਚੇ ਨੂੰ ਚੁੱਕ ਕੇ ਲੈ ਜਾਂਦੇ। ਰੱਬ ਨੂੰ ਥੋੜ੍ਹਾ ਕੋਈ ਧੱਕਾ ਮਾਰ ਸਕਦਾ। ਜਦੋਂ ਅਸੀਂ ਬਾਂਹ ਉਹਨੂੰ ਫੜਾਤੀ, ਆਪਣਾ ਹੱਥ ਉਹਨੂੰ ਫੜਾ ਦਿੱਤਾ ਹੈ, ਤੇ ਕੋਈ ਨਹੀਂ ਫਿਰ ਦੁਨੀਆ ਦੀ ਤਾਕਤ ਜਿਹੜੀ ਹੈ ਸਾਨੂੰ ਉਹ ਤੋਂ ਦੂਰ ਕਰ ਸਕਦੀ, ਸਾਨੂੰ ਵਿਛੋੜ ਸਕਦੀ। ਪਰ ਲੋਕਾਂ ਨੇ ਬਾਂਹ ਹੀ ਲੋਕਾਂ ਨੂੰ ਬਥੇਰਿਆਂ ਨੂੰ ਫੜਾਈ ਹੈ, ਕਿਸੇ ਕਦੇ ਕਿਸੇ ਨੂੰ ਬਾਂਹ ਫੜਾ ਦੇ, ਕਦੇ ਕਿਸੇ ਨੂੰ ਬਾਂਹ ਫੜਾ ਦਿੱਤੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਕਰ ਗਹਿ ਲੀਨੀ ਪਾਰ ਬ੍ਰਹਮ, ਪਰਮਾਤਮਾ ਨੇ ਬਾਂਹ ਫੜ ਲਈ, ਬਹੁੜ ਨਾ ਵਿਛੜਿਆ। ਫਿਰ ਕਹਿੰਦੇ ਦੁਬਾਰਾ ਫਿਰ ਵਿਛੋੜਾ ਨਹੀਂ ਹੁੰਦਾ ਜਿਹੜੇ ਪਰਮਾਤਮਾ ਨੂੰ ਆਪਣੀ ਬਾਂਹ ਫੜਾ ਦਿੰਦੇ ਆ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ, ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹ। ਕਹਿੰਦੇ ਬਾਰ ਬਾਰ ਆਪਣੇ ਸੱਜਣ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਅਸੀਂ ਸਦਕੇ ਜਾਣਾ ਹੈ, ਬਾਰ ਬਾਰ ਸਦਕੇ ਜਾਣਾ। ਆ ਪੜ੍ਹਦੇ ਨਾ ਆਸਾ ਕੀ ਵਾਰ ਦਾ ਸ਼ਲੋਕ ਹੈ, ਕਿਉਂਕਿ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ, ਜਦੋਂ ਅਸੀਂ ਉਹਨੂੰ ਸਮਝਣ ਦਾ ਯਤਨ ਕਰਾਂਗੇ। ਪੜ੍ਹਦੇ ਤਾਂ ਆਪਾਂ ਸਾਰੇ ਹੀ ਹਾਂ। ਸਭ ਕਹਿੰਦੇ ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦ ਵਾਰ। ਹੁਣ ਇਹ ਤੇ ਸ਼ਬਦ ਹੈ, ਸੱਤ ਦਾ ਅਰਥ ਹੁੰਦਾ ਸੌ, ਦਿਹਾੜੀ ਮਤਲਬ ਸਾਰਾ ਦਿਨ। ਇੱਥੇ ਰਾਤ ਦੀ ਗੱਲ ਨਹੀਂ ਕਰ ਰਹੇ ਗੁਰੂ। ਬੰਦੇ ਨੇ ਸੌਣਾ ਵੀ ਹੈ, ਦਿਨੇ ਹੀ ਬੰਦਾ ਸਾਰਾ ਕੁਝ ਕਰਦਾ। ਝੂਠ ਬੋਲਣਾ, ਕਿਸੇ ਨਾਲ ਧੋਖਾ ਕਰਨਾ, ਪਾਪ ਕਰਨਾ। ਕਹਿੰਦੇ ਰੱਬ ਤੈਨੂੰ ਯਾਦ ਰਵੇ, ਅਕਾਲ ਪੁਰਖ ਦੀ ਯਾਦ ਜਿਹੜੀ ਆ ਤੇਰੇ ਜੀਵਨ ਦੇ ਵਿੱਚ ਸਦੀਵੀ ਬਣ ਜਾਏ, ਤੇ ਉਹ ਤੋਂ ਬਾਰ-ਬਾਰ ਸਦਕੇ ਜਾਣਾ, ਬਾਰ-ਬਾਰ ਬਲਿਹਾਰ ਜਾਣਾ, ਕਿਉਂਕਿ ਉਹਨੇ ਕਿਰਪਾ ਕਰਨੀ ਹੈ ਨਾ, ਉਹਨੇ ਰਹਿਮਤ ਕਰਨੀ, ਸਾਨੂੰ ਵਿਕਾਰਾਂ ਤੋਂ ਛਡਾਉਣ ਵਾਲਾ ਹੀ ਉਹੀ ਹੈ। ਤੇ ਉਸ ਪਰਮਾਤਮਾ ਅਕਾਲ ਪੁਰਖ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਕਿਉਂਕਿ ਜੀਵਨ ਦੇ ਵਿੱਚ ਕਈ ਐਸੇ ਵਿਦਿਆਰਥੀ ਹੁੰਦੇ ਆ ਨਾ, ਸਕੂਲ ਦੇ ਵਿੱਚ ਦਾਖਲਾ ਤਾਂ ਲੈਂਦੇ ਆ ਪਰ ਪੜ੍ਹਦੇ ਨਹੀਂ ਆ, ਪੜ੍ਹਾਈ ਨਹੀਂ ਕਰਦੇ, ਮਤਲਬ ਫੇਲ ਤਾਂ ਉਹਨਾਂ ਨੇ ਹੋ ਹੀ ਜਾਣਾ ਨਾ। ਪਰ ਕਈ ਐਸੇ ਹੁੰਦੇ ਆ ਜਿਹੜੇ ਦਾਖਲਾ ਨਹੀਂ ਲੈਂਦੇ, ਪੜ੍ਹਾਈ ਬਹੁਤ ਕਰਦੇ, ਹੁਸ਼ਿਆਰ ਬਹੁਤ ਹੁੰਦੇ ਆ, ਪਰ ਜਦੋਂ ਪੇਪਰਾਂ ਦੇ ਦਿਨ ਆਉਣਗੇ ਤੇ ਉਹਨੂੰ ਤਾਂ ਦਾਖਲਾ ਮਤਲਬ ਮਿਲਿਆ ਹੀ ਆ, ਉਹ ਤਾਂ ਪੇਪਰ 'ਚ ਬਹਿ ਜਾਂਦਾ, ਪਰ ਉਹ ਲਿਖੇਗਾ ਕਿ ਉਹਨੂੰ ਆਉਂਦਾ ਕੁਛ ਨਹੀਂ। ਜਿਹਨੂੰ ਲਿਖਣਾ ਆਉਂਦਾ, ਜਿਹਨੂੰ ਆਉਂਦਾ ਤੇ ਉਹਨੇ ਦਾਖਲਾ ਨਹੀਂ ਲਿਆ। ਅੱਜ ਇਹੀ ਹਾਲਤ ਹੈ, ਜੇ ਜੇ ਬਾਣੀ ਪੜ੍ਹ ਰਹੇ ਆ ਸਿੱਖ, ਗੱਲਾਂ ਬਹੁਤ ਕਰਨਗੇ ਤੇ ਅਸੀਂ ਤਾਂ ਅੰਮ੍ਰਿਤ ਨਹੀਂ ਛਕਦੇ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਬਾਣੀ ਨਹੀਂ ਪੜ੍ਹਦੇ। ਮੈਂ ਕਹਿੰਦਾ ਸਾਧ ਸੰਗਤ ਜੀ, ਅੱਸੀ ਪਰਸੈਂਟ ਤੁਸੀਂ ਤਾਂ ਭਾਗਾਂ ਵਾਲੇ ਹੋ, ਅੱਸੀ ਪਰਸੈਂਟ ਸਿੱਖ ਹੋਣਗੇ ਜਿਨ੍ਹਾਂ ਦੇ ਘਰ ਨਿਤਨੇਮ ਨਹੀਂ ਹੁੰਦਾ, ਤੇ ਆਪਾਂ ਕਹਿੰਦੇ ਸਿੱਖ। ਤੇ ਉਹ ਜੀਵਨ ਜਿਹੜਾ ਸਤਿਗੁਰ ਨੇ ਦਿੱਤਾ ਫੇਲ ਆ ਨਾ, ਫਿਰ ਦਾਖਲਾ ਲੈ ਕੇ ਅੰਮ੍ਰਿਤ ਛਕ ਲਿਆ, ਦੇਖਾ ਦੇਖੀ ਕਰ ਲਈ, ਪਰ ਦਾਖਲਾ ਲੈਣਾ ਵੀ ਜ਼ਰੂਰੀ ਹੈ, ਪੜ੍ਹਾਈ ਕਰ ਰਹੇ ਹਾਂ ਤੇ ਦਾਖਲਾ ਵੀ ਬਹੁਤ ਜ਼ਰੂਰੀ, ਬਾਣੀ ਪੜ੍ਹਨੀ ਵੀ ਬਹੁਤ ਜ਼ਰੂਰੀ ਹੈ, ਬਾਣੀ ਤੋਂ ਬਿਨਾਂ ਸਾਡਾ ਜੀਵਨ ਨਹੀਂ। ਹੁਣ ਆਉਣ ਵਾਲੇ ਦਿਨ ਜਿਹੜੇ ਆ, ਪਹਿਲਾਂ ਤਾਂ ਗੁਰੂ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਆ ਰਿਹਾ ਉਨੱਤੀ ਤਰੀਕ ਨੂੰ, ਗੁਰੂ ਗ੍ਰੰਥ ਸਾਹਿਬ ਜੀ ਜੋ ਦਮਦਮਾ ਸਾਹਿਬ ਸੰਪੂਰਨਤਾ ਹੋਈ, ਤੇ ਚਾਰ ਤਰੀਕ ਨੂੰ, ਚਾਰ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਆ ਰਿਹਾ। ਪਰ ਅਸੀਂ ਤਾਂ ਚਾਨਣ ਦੇ ਨਾਲ ਕਦੇ ਬਾਣੀ ਪੜ੍ਹੀ ਨਹੀਂ। ਜਦੋਂ ਅਸੀਂ ਸਮਝਣ ਦਾ ਯਤਨ ਕਰਾਂਗੇ, ਲਾਵਾਂ ਦਲਾਵਾਂ ਔਂਕੜ, ਅਸੀਂ ਤਾਂ ਇਹ ਹੁੰਦਾ ਕਿ ਪੜ੍ਹਨਾ ਹੈ, ਵੀ ਮੈਂ ਲੋਕਾਂ ਨੂੰ ਦੱਸਣਾ ਵੀ ਮੈਂ ਮਹੀਨੇ 'ਚ ਪਾਠ ਕਰ ਲਿਆ। ਇੱਕ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਤ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ। ਮੈਂ ਉਦਾਹਰਨ ਦੇ ਰਿਹਾ, ਸਮਾਂ ਹੈਗਾ ਪੰਜ ਮਿੰਟ। ਪਹਿਲੀ ਪੌੜੀ ਆਪਾਂ ਪੜ੍ਹਦੇ ਹਾਂ, ਤੇ ਪਹਿਲੀ ਪੌੜੀ ਦੇ ਵਿੱਚ ਹੀ ਆਪਾਂ ਘੱਟੋ ਘੱਟੋ ਘੱਟ ਦਸ ਗਲਤੀਆਂ ਕਰਦੇ ਹਾਂ ਉਚਾਰਨ ਦੇ ਵਿੱਚ। ਉੱਥੇ ਲਿਖਿਆ ਸੋਚਾ ਹੈ, ਅਸੀਂ ਪੜ੍ਹਦੇ ਹਾਂ ਸੋਚੇ, ਚੱਚੇ ਨੂੰ ਦੋ ਲਾਵਾਂ ਲੱਗੀਆਂ, ਸੋਚਾ ਸੋਚ ਨਾ ਹੋਵਈ। ਉਹ ਤੁਸੀਂ ਦਰਸ਼ਨ ਕਰਿਓ, ਸਿਰੇ ਪਾਠ ਕਰੋਗੇ ਨਾ, ਗੁੱਟ ਕੇ ਦੇਖਿਓ, ਉੱਥੇ ਨਾ ਨਹੀਂ ਲਿਖਿਆ, ਨਾ ਲਿਖਿਆ, ਨੰਨਾ, ਇਕੱਲਾ ਹੀ ਨੰਨਾ ਹੈ। ਅਸੀਂ ਪੜ੍ਹਦੇ ਹਾਂ ਨਾ, ਸੋਚਾ ਸੋਚਣਾ ਹੋਵਈ, ਸੋਚਾ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਲੱਖ ਵਾਰ ਇਕੱਠਾ ਪੜ੍ਹਿਆ ਜਾਂਦਾ ਹੈ, ਲੱਖ ਅਲੱਗ ਹੈ ਤੇ ਬਾਹਰ ਅਲੱਗ ਹੈ, ਅਰਥ ਤਾਂ ਹੀ ਬਣੇਗਾ ਨਾ। ਸਾਨੂੰ ਪਤਾ ਨਹੀਂ ਕੋਈ ਮਗਰ ਲੱਗਾ ਹੁੰਦਾ ਵੀ ਅਸੀਂ ਫਟਾਫਟ ਪਾਠ ਕਰਨਾ ਹੀ ਆ। ਪਹਿਲੀ ਪੌੜੀ 'ਚ ਕਰ ਰਹੇ ਹਾਂ, ਸੋਚਾ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਫਿਰ ਆਪਾਂ ਪੜ੍ਹਦੇ ਨੇ ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾ। ਚੁੱਪੈ, ਪੱਪੇ ਨੂੰ ਵੀ ਹੈ, ਪੇ ਔਰ ਪੈ, ਇੱਕ ਲਾਮ ਤੇ ਦੋ ਲਾਮ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾ, ਇਹ ਇਕੱਠਾ ਹੀ ਹੈ ਲਿਵ ਤਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਭਾਰ। ਸਾਹਸ ਸਿਆਣਪਾਂ ਲੱਖ ਹੋ ਹੈ। ਹੋਏ ਪੜ੍ਹ ਦਿੰਦੇ ਨਾ, ਹੋਏ ਹੋਏ ਪੜ੍ਹੋਗੇ ਤਾਂ ਈੜੀ ਆਣੀ ਹੈ, ਈੜੀ ਨੂੰ ਲਾਮ ਆ ਜਾਣੀ ਹੈ, ਈੜੀ ਤਾਂ ਲਿਖੀ ਨਹੀਂ ਉੱਥੇ। ਹਾਹੇ ਨੂੰ ਹੋੜਾ ਹੈ, ਹਾਹੇ ਨੂੰ ਸਿਹਾਰੀ ਹੈ। ਸਹਸ ਸਿਆਣਪਾਂ ਲੱਖ ਹੋ ਹੈ ਤਾਂ ਇੱਕ ਨਾ ਚੱਲੈ ਨਾਲ। ਸਿਰਫ ਧਿਆਨ ਦੇ ਨਾਲ, ਜਦੋਂ ਅਸੀਂ ਧਿਆਨ ਨਾਲ ਉਹਦਾ ਅਰਥ ਵੀ ਬਣੇਗਾ ਤੇ ਉਹ ਸਾਨੂੰ ਜਿੱਦਾਂ ਹੁਣ ਆਪਾਂ ਮੈਂ ਆਪਾਂ ਆਸਰੀ ਵਾਰ ਪੜ੍ਹਦੇ ਹੀ ਆਪਾਂ ਇੱਕ ਦੋ ਜਾਣੇ ਸ਼ੁੱਧ ਪੜ੍ਹਦੇ ਆ, ਇੱਕੀਵੀਂ ਪੌੜੀ ਆ ਜਿੱਦਾਂ ਉਦਾਹਰਨ ਦੇ ਤੌਰ ਤੇ ਅਸੀਂ ਪੜ੍ਹਦੇ ਜਿਤ ਸੇਵੀਏ ਸੁਖ ਪਾਈਏ। ਸੇਵੀਏ ਮਤਲਬ ਅਸੀਂ ਦੂਸਰੇ ਨੂੰ ਕਹਿ ਰਹੇ ਹਾਂ, ਉਹਦਾ ਉਹਦਾ ਅਰਥ ਕੀ ਬਣ ਜਾਏਗਾ, ਅਰਥ ਦਾ ਦੂਸਰਾ ਪਾਸਾ ਹੋ ਜਾਏਗਾ। ਜਿਤ ਸੇਵੀਏ, ਗੁਰੂ ਸਾਹਿਬ ਕਹਿੰਦੇ ਜਿਤ ਸੇਵਿਆ, ਜਿਹਦੀ ਆਰਾਧਨਾ ਕਰਕੇ ਸੁੱਖ ਪਾਈਐ। ਕਿੰਨਾ ਅੰਤਰ ਹੈ ਨਾ, ਸੇਵੀਏ ਔਰ ਸੇਵੇ। ਔਰ ਇਹਦਾ ਲਾਵਾਂ ਲਾਵਾਂ ਲਾਈਆਂ ਹੋਈਆਂ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਉੱਥੇ ਗਾਵੈ ਕੋ ਤਾਣ ਹੋਵੇ ਕਿਸੇ ਤਾਣ। ਚਲੋ ਗੁਰੂ ਮਹਾਰਾਜ ਕਿਰਪਾ ਕਰਨ, ਅਗਲੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਬਾਣੀ ਦੇ ਉੱਪਰ ਵਿਚਾਰ ਕਰਾਂਗੇ। ਇਹ ਤਾਂ ਸਤਿ ਸਤਿਗੁਰੂ ਤੋਂ ਸੱਦ ਕੇ ਜਾਣਾ। ਬਾਹਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹ, ਸਰਮ ਪਈ ਨਾਰਾਇਣ ਨਾਨਕ ਦਰ ਪਈਆ।
ਸ਼ਰਮ ਮਤਲਬ ਲਾਜ, ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ। ਜੇ ਆਪਾਂ ਕੁਛ ਵੀ ਨਹੀਂ ਕਰ ਸਕਦੇ ਨਾ, ਮੈਂ ਪਾਠ ਨਹੀਂ ਕਰ ਸਕਦਾ, ਮੈਂ ਜਪ ਤਪ ਨਹੀਂ ਕਰ ਸਕਦਾ, ਮੈਂ ਸਿਮਰਨ ਨਹੀਂ ਕਰ ਸਕਦਾ, ਇਹ ਕੰਮ ਤਾਂ ਕਰ ਸਕਦਾ ਨਾ। ਗੁਰੂ ਸਾਹਿਬ ਕਹਿੰਦੇ ਉਹਦੀ ਸ਼ਰਨ ਵਿੱਚ ਆ ਜਾ। ਸ਼ਰਨ ਵਿੱਚ ਆ ਗਿਆ ਤੇ ਉਹਨੇ ਆਪ ਹੀ ਲਾਜ ਰੱਖ ਲੈਣੀ, ਤੇ ਉਹ ਲਾਜ ਰੱਖ ਲੈਂਦਾ। ਜਦੋਂ ਹੁਣ ਆਪਾਂ ਕਿਸੇ ਦੇ ਘਰੇ ਹੀ ਚਲੇ ਗਏ ਵੀ ਸਾਨੂੰ ਤਾਂ ਹੁਣ ਤੂੰ ਹੀ ਆ, ਅਸੀਂ ਤਾਂ ਕੁਛ ਕਰ ਹੀ ਨਹੀਂ ਸਕਦੇ, ਤੇ ਉਹ ਫਿਰ ਲਾਜ ਰੱਖਦਾ ਹੈ। ਸ਼ਰਮ ਪਈ ਨਾਰਾਇਣੇ ਨਾਨਕ ਦਰ ਪਿਆ, ਜਿਹੜਾ ਦਰ ਤੇ ਪੈ ਜਾਂਦਾ ਉਹਦੀ ਲਾਜ ਉਹ ਰੱਖ ਲੈਂਦਾ। ਪੋਖ ਸੁਹੰਦਾ ਸਰਬ ਸੁਖ। ਹੁਣ ਤੁਸੀਂ ਸਹਿਜ ਪਾਠ ਕਰਦੇ ਹੋ, ਸੁਹੰਦਾ ਸ਼ਬਦ ਦਾ ਸੱਸੇ ਨੂੰ ਹੋੜਾ ਵੀ ਹੈ ਤੇ ਔਂਕੜ ਵੀ ਹੈ। ਹੁਣ ਕੀ ਉਚਾਰਨ ਕਰਾਂਗੇ ਆਪਾਂ? ਪੜ੍ਹ ਰਹੇ ਹਾਂ, ਆਪਾਂ ਤਾਂ ਪੜ੍ਹ ਹੀ ਜਾਂਦੇ। ਇੱਥੇ ਜਦੋਂ ਵੀ ਆਉਂਦਾ ਤੇ ਔਂਕੜ ਉਚਾਰਨ ਆਏਗਾ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਬੇਪਰਵਾਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਜਿਹਦੇ ਉੱਪਰ ਉਹ ਕਿਰਪਾ ਕਰਦਾ ਹੈ, ਜਿਹਨੂੰ ਬਖਸ਼ ਲੈਂਦਾ, ਉਹਦੇ ਵਾਸਤੇ ਸਾਰਾ ਸਮਾਂ ਹੀ ਸੋਹਣਾ ਬਣ ਜਾਂਦਾ। ਗੁਰੂ ਮਹਾਰਾਜ ਦੀ ਰਹਿਮਤ ਹੋ ਜਾਂਦੀ ਹੈ। ਗੁਰੂ ਮਹਾਰਾਜ ਕਿਰਪਾ ਕਰ ਰਹੇ ਆ। ਇਸ ਸ਼ਬਦ ਦੇ ਵਿੱਚ ਵੀ ਜਿਹੜਾ ਉਹਦੇ ਨਾਲ ਜੁੜ ਜਾਂਦਾ, ਉਹਨੂੰ ਕੋਈ ਇਸ ਸਮੇਂ ਦਾ, ਇਹਨਾਂ ਰੁੱਤਾਂ ਦਾ ਕੋਈ ਅਸਰ ਉਹਦੇ ਜੀਵਨ ਦੇ ਵਿੱਚ ਨਹੀਂ ਹੁੰਦਾ। ਇੱਕੋ ਹੀ ਉਹਦੇ ਅੰਦਰ ਤਾਂਘ ਹੁੰਦੀ ਹੈ ਕਿ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।